ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਟੋ ਕਲੇਸ਼ ਵੱਧ ਗਿਆ ਹੈ, ਜਿਸ ਤਰ੍ਹਾਂ ਪ੍ਰਧਾਨਗੀ ਨੂੰ ਲੈ ਕੇ ਵਧਿਆ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਹੁਣ ਦੌੜ ਦੇ ਵਿੱਚ ਲੱਗ ਗਏ ਨੇ Congress ਪਾਰਟੀ ਦੇ ਸਾਰੇ ਹੀ ਵੱਡੇ ਆਗੂ, ਆਪੋ ਆਪਣੇ ਪੱਧਰ ਤੇ ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਨੇ। ਭੂਪੇਸ਼ ਬਘੇਲ ਨੂੰ, ਜਿਹੜੇ ਨਵੇਂ ਇੰਚਾਰਜ ਬਣੇ ਨੇ Congress ਪਾਰਟੀ ਦੇ ਪੰਜਾਬ ਦੇ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਉਹੀ ਯਾਨੀ ਕਿ ਪੰਜਾਬ ਦੇ ਇੰਚਾਰਜ ਬਣੇ ਰਹਿਣਗੇ। ਪੰਜਾਬ ਦੇ ਵਿੱਚ ਹੋ ਰਹੀਆਂ Congress ਪਾਰਟੀ ਵੱਲੋਂ ਸਾਰੀਆਂ ਗਤੀਵਿਧੀਆਂ ਉਹਨਾਂ ਦੀ ਰਹਿਨੁਮਾਈ ਹੇਠ ਉਹਨਾਂ ਦੀ ਦੇਖ ਰੇਖ ਕੀਤੀ ਜਾਵੇਗੀ। ਜੇ ਗੱਲ ਕਰੀਏ ਰਾਜਾ ਵੜਿੰਗ, ਰਾਜਾ ਵੜਿੰਗ ਪੂਰੀ ਤਰ੍ਹਾਂ ਹੁਣ ਅੱਕੇ ਹੋਏ ਨੇ ਕਿ ਵਾਰ-ਵਾਰ ਮੈਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਵੇ, ਸੁਖਪਾਲ ਸਿੰਘ ਖਹਿਰਾ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਵਿਜੇਂਦਰ ਸਿੰਗਲਾ, ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ। ਜੇ ਰਾਣਾ ਗੁਰਜੀਤ ਸਿੰਘ ਦੀ ਗੱਲ ਕਰੀਏ, ਉਹ ਕਹਿੰਦੇ ਨੇ ਕਿ ਰਾਜਾ ਵੜਿੰਗ ਡਰਪੋਕ ਨੇ, ਰਾਜਾ ਵੜਿੰਗ ਉਹ ਆਦਮੀ ਵਿਅਕਤੀ ਨੇ ਜਿਹੜੇ ਮੈਦਾਨ ਛੱਡ ਕੇ ਭੱਜਣਾ ਜਾਣਦੇ ਨੇ। ਉਹਨਾਂ ਕਿਹਾ ਕਿ ਜੇਕਰ ਮੈਦਾਨ ਛੱਡ ਕੇ ਭੱਜਣਾ ਹੋਵੇ ਤਾਂ ਕਲਾਸ ਲੈਣੀ ਚਾਹੀਦੀ ਹੈ ਰਾਜਾ ਵੜਿੰਗ ਤੋਂ, ਜੋ ਮੌਜੂਦਾ Congress ਪਾਰਟੀ ਦੇ ਪ੍ਰਧਾਨ ਨੇ। ਲੇਕਿਨ ਇਹਨਾਂ ਸਭਨਾਂ ਦੇ ਵਿੱਚੋਂ ਪ੍ਰਧਾਨ ਕਿਸ ਨੂੰ ਬਣਾਇਆ ਜਾਵੇਗਾ? ਹਾਲਾਂਕਿ ਵਾਰ-ਵਾਰ ਹਲਕਾ ਜਿਹੜੇ ਇੰਚਾਰਜ ਨੇ ਪੰਜਾਬ ਦੇ ਭੂਪੇਸ਼ ਬਘੇਲ, ਉਹਨਾਂ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਰਾਜਾ ਵੜਿੰਗ ਤੇ ਕਿਸੇ ਵੀ ਤਰ੍ਹਾਂ ਦੀ ਟੀਕਾ ਟਿੱਪਣੀ ਨਹੀਂ ਕੀਤੀ ਜਾ ਸਕਦੀ। ਲੇਕਿਨ ਜਿਵੇਂ ਕਹਿੰਦੇ ਨੇ ਕਿ ਇੱਕ ਅਨਾਰ ਤੇ ਸੌ ਬਿਮਾਰ, ਯਾਨੀ ਕਿ ਆਪੋ ਆਪਣੇ ਪੱਧਰ ਤੇ ਪ੍ਰਧਾਨਗੀ ਵਾਲੀ ਕੁਰਸੀ ਦਾ ਆਨੰਦ ਮਾਣਨਾ ਚਾਹੁੰਦੇ ਨੇ। ਇਹਨਾਂ ਨੂੰ ਪਤਾ ਹੈ ਕਿ ਜਿਹੜਾ ਪ੍ਰਧਾਨ ਬਣੇਗਾ ਉਹੀ ਮੁੱਖ ਮੰਤਰੀ ਦੇ ਅਹੁਦੇਦਾਰ ਅਹੁਦੇ ਦਾ ਦਾਅਵੇਦਾਰ ਹੋਵੇਗਾ। ਇਸ ਲਈ ਸਭ ਤੋਂ ਵੱਡੀ ਦੌੜ ਦੇ ਵਿੱਚ ਸ਼ਾਮਲ ਹੋ ਗਏ ਨੇ ਚਰਨਜੀਤ ਸਿੰਘ ਚੰਨੀ। ਚਰਨਜੀਤ ਸਿੰਘ ਚੰਨੀ ਦੇ ਨਾਂ ਤੇ ਕਿਸੇ ਵੀ ਸਮੇਂ ਮੋਹਰ ਲੱਗ ਸਕਦੀ ਹੈ ਪੰਜਾਬ ਦੇ Congress ਪਾਰਟੀ ਵੱਲੋਂ ਪ੍ਰਧਾਨ ਬਣਨ ਦੀ। ਦਲਿਤ ਚਿਹਰਾ ਹੋਣ ਦੇ ਨਾਮ ਤੇ ਚਰਨਜੀਤ ਸਿੰਘ ਚੰਨੀ ਦਲਿਤ ਸਿੱਖ ਚਿਹਰਾ ਵੀ ਨੇ। ਚੌਂਤੀ ਹਲਕੇ ਨੇ ਪੰਜਾਬ ਦੇ ਵਿੱਚ। ਜੇਕਰ ਅਜਿਹਾ ਹੁੰਦਾ ਹੈ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਚੌਂਤੀ ਹਲਕਿਆਂ ਦੇ ਵਿੱਚੋਂ ਜਿੱਤ ਮਿਲੇਗੀ, ਜਿੱਤਣਗੇ Congress ਪਾਰਟੀ ਦੇ ਉਮੀਦਵਾਰ। ਸਰਕਾਰ ਵਾਸਤੇ ਭਾਵੇਂ ਭੰਬਲ ਭੂਸਾ, ਸੌਰੀ, ਪਾਰਟੀ ਵਾਸਤੇ ਭਾਵੇਂ ਭੰਬਲ ਭੂਸਾ ਬਣਿਆ ਹੋਇਆ ਹੈ। Congress ਪਾਰਟੀ ਵਾਰ-ਵਾਰ ਭੂਪੇਸ਼ ਬਘੇਲ ਨੂੰ ਕਹਿ ਰਹੀ ਹੈ ਕਿ ਚਰਨ ਸਿੰਘ ਚੰਨੀ ਹੀ ਬੈਸਟ ਹੈ। ਜੇਕਰ ਹੋਰ ਕਿਸੇ ਨੂੰ ਬਣਾ ਦਿੱਤਾ ਜਾਂਦਾ ਹੈ ਤਾਂ ਫਿਰ ਇੱਕ ਦੂਸਰੇ ਦਾ ਵਿਰੋਧ ਹੋਵੇਗਾ, ਕਿਉਂਕਿ ਲੈਗ ਪੁਲਿੰਗ ਯਾਨੀ ਕਿ ਲੱਤਾਂ ਖਿੱਚਣ ਦੀ ਜਿਹੜੀ ਬਿਮਾਰੀ ਹੈ Congress ਪਾਰਟੀ ਦੇ ਵਿੱਚ, ਉਹ ਲੰਮੇ ਸਮੇਂ ਤੋਂ ਚਲਦੀ ਆ ਰਹੀ ਹੈ। ਜੇਕਰ ਲੈਗ ਪੁਲਿੰਗ ਨਾ ਹੁੰਦੀ, ਲੱਤਾਂ ਖਿੱਚਣ ਦੀ ਬਿਮਾਰੀ ਇਹ ਨਾ ਹੁੰਦੀ ਕਾਂਗਰਸੀ ਆਗੂਆਂ ਨੂੰ, ਤਾਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਜੇ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਤਾਂ ਫਿਰ ਇੱਕ ਵਾਰ ਵੱਡੇ ਫੈਸਲੇ ਹੋ ਜਾਣੇ ਸੀ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ, ਤੇ ਲੋਕਾਂ ਨੇ ਫਿਰ ਨਵਜੋਤ ਸਿੰਘ ਸਿੱਧੂ ਦੇ ਚਿਹਰੇ ਨੂੰ ਵੋਟ ਪਾ ਦੇਣੀ ਸੀ। ਲੇਕਿਨ ਨਵਜੋਤ ਸਿੰਘ ਸਿੱਧੂ ਨੇ ਵਿਰੋਧ ਕੀਤਾ, ਬਾਕੀਆਂ ਨੇ ਵੀ ਵਿਰੋਧ ਕੀਤਾ ਚਰਨਜੀਤ ਸਿੰਘ ਚੰਨੀ ਦਾ। ਜੇਕਰ ਚੰਨੀ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਨਾ ਕੀਤਾ ਜਾਂਦਾ ਤੇ ਸਰਕਾਰ ਜਿਹੜੀ ਹੈ ਫਿਰ ਦੁਬਾਰਾ Congress ਦੀ ਬਣ ਜਾਣੀ ਸੀ। ਲੇਕਿਨ ਫਿਰ ਦੁਬਾਰਾ ਦਲਿਤ ਚਿਹਰਾ ਹੋਣ ਦੇ ਨਾਮ ਤੇ ਚਰਨਜੀਤ ਸਿੰਘ ਚੰਨੀ ਦੇ ਨਾਮ ਉੱਤੇ ਮੋਹਰ ਲੱਗ ਚੁੱਕੀ ਹੈ। ਕਿਸੇ ਵੀ ਸਮੇਂ ਰਸਮੀ ਤਰੀਕੇ ਦੇ ਨਾਲ ਪ੍ਰਧਾਨ ਬਣਾਇਆ ਜਾ ਸਕਦਾ ਹੈ ਚਰਨਜੀਤ ਸਿੰਘ ਚੰਨੀ ਨੂੰ। ਧੰਨਵਾਦ।